ਗਾਰੰਟੀ ਆਪਣੀ, ਚੇਂਜ ਕਰਕੇ ਦੇ ਦਾਂਗੇ ਜੀ। ਹੋਰ ਦੱਸੋ।
ਸਾਢੇ ਤਿੰਨ ਸੌ ਚ ਚੇਂਜ ਕਰਕੇ ਦੇਣਗੇ ਬਾਈ, ਹੋਰ ਕੀ ਚਾਹੀਦਾ?
ਹੋਰ ਦੱਸੋ ਜੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਇਹ ਆ ਗਿਆ ਹਸਪਤਾਲ ਵਾਲਾ ਰੋਡ, ਠੀਕ ਹੈ, ਬੱਸ ਸਟੈਂਡ ਆ ਗਿਆ ਉਧਰੋਂ, ਹਸਪਤਾਲ ਵਾਲਾ ਰੋਡ ਇਹ ਸਿੱਧਾ ਲੰਘ ਜਾਂਦਾ ਰੋੜਕੀ ਰੋਡ ਤੋਂ। ਤੇ ਇੱਥੇ ਮੁੰਡੇ ਨੇ ਦੁਕਾਨ ਕੀਤੀ ਆ ਆਪਣੇ ਲਿਹਾਜੀ ਨੇ, ਸੰਦੀਪ ਨੇ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਆਪਾਂ ਇੱਕ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਹਨਾ। ਤੇ ਐਮ ਐਸ ਫੈਸ਼ਨ ਹੱਬ ਜਿਹੜੀ ਧੋਬੀ ਵਾਲੀ ਗਲੀ ਦੇ ਵਿੱਚ ਸੀਗੀ, ਉਹ ਹੁਣ ਮਿੱਤਰੋ ਆ ਬਾਜ਼ਾਰ 'ਚ ਆ ਗਈ ਹਸਪਤਾਲ ਵਾਲੇ ਰੋਡ ਤੇ, ਠੀਕ ਹੈ। ਆਹ ਚੈੱਕ ਕਰ ਲਓ, ਇੱਥੇ ਆ ਗਈ ਆ ਲੱਕੜ ਦੀ ਫਿਟਿੰਗ ਲੱਗੀ ਹੋਈ ਆ, ਠੀਕ ਹੈ ਜੀ। ਤੇ ਹਲੋ ਜੀ, ਇਹ ਹੈਗਾ ਆ ਨਾਲ ਕਿਹੜਾ ਗਾ, ਬਰਮਾ, ਬਰਮਾ ਟੈਲੀਕਾਮ ਦੇ ਨਾਲ ਆ ਮਿੱਤਰੋ ਇਹ ਦੁਕਾਨ। ਆਹ ਦੇਖੋ, ਆਫਰ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਲੱਗਿਆ ਹੋਇਆ। ਤੇ ਯਾਰ ਵਿਜ਼ਿਟ ਜ਼ਰੂਰ ਕਰਿਓ ਸਾਰੇ ਭਰਾ ਹਨਾ, ਤੇ ਭੈਣਾਂ ਵੀ ਜਿਹਨਾਂ ਨੇ ਆਪਦੇ ਭਰਾਵਾਂ ਵਾਸਤੇ ਲੈਣੀ ਆ ਸਮਾਨ, ਤੇ ਜਿਹੜੇ ਲਿਹਾਜੀ ਆਪਣੇ ਉਹ ਵੀ ਵਿਜ਼ਿਟ ਕਰਿਓ, ਆਇਓ ਬਾਈ ਜ਼ਰੂਰ ਯਾਰ। ਬਾਕੀ ਤੁਹਾਨੂੰ ਦਿਖਾਉਣੇ ਆ, ਆਫਰ ਵੀ ਦਿਖਾਉਣੇ ਆ, ਲੱਗੀ ਜਾਂਦੇ ਆ, ਤੇ ਆਫਰ ਵੀ ਦਿਖਾਉਣੇ ਆ ਤੁਹਾਨੂੰ, ਤੇ ਕੀ ਕੀ ਰੇਟ ਆ। ਪਰਫਿਊਮ ਪਰਫਿਊਮ ਤੁਸੀਂ ਆ ਜਾਓ ਯਾਰ, ਜਿਹੜਾ ਸਮਾਨ ਲੈ ਕੇ ਤੁਹਾਨੂੰ ਫ੍ਰੀ ਦੇ ਦਾਂਗੇ ਵਿੱਚੋਂ। ਹੋਰ ਦੱਸੋ, ਟੈਨਸ਼ਨ ਨਾ ਲਓ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ ਦੁਕਾਨਦਾਰੀਆਂ ਹੁੰਦੀਆਂ, ਇਹ ਲਿਹਾਜੀਆਂ ਦੇ ਸਿਰ ਤੇ ਹੁੰਦੀਆਂ। ਤੇ ਜਿਹੜੇ ਮੰਨ ਕੇ ਚੱਲ ਦੂਸਰੇ ਭਰਾ, ਉਹਨਾਂ ਨੂੰ ਤਾਂ ਆਉਣਾ ਹੀ ਆਉਣਾ ਹੁੰਦਾ ਹਨਾ, ਤੇ ਜਿਹੜੇ ਲਿਹਾਜੀ ਹੁੰਦੇ ਉਹਨਾਂ ਦੇ ਸਿਰਾਂ ਤੇ ਹੁੰਦੇ ਆ। ਤਾਂ ਕਰਕੇ ਬਈ ਆਇਓ, ਸਪੋਰਟ ਜ਼ਰੂਰ ਕਰਿਓ ਹਨਾ। ਤੇ ਇਹ ਆਪਣਾ ਲਿਹਾਜੀ ਆ, ਜਿਹਦੀ ਪਹਿਲਾਂ ਵੀਡੀਓ ਕਰੀ ਸੀਗੀ, ਵਧੀਆ ਤੁਸੀਂ ਰਿਸਪੌਂਸ ਦਿੱਤਾ, ਤੁਹਾਡਾ ਬਹੁਤ ਧੰਨਵਾਦ। ਤੇ ਹੁਣ ਫੇਰ ਰਿਸਪੌਂਸ ਦਿਓ ਹਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਤੇ ਇਹ ਨਾ ਬਈ ਮੈਂ YouTube ਤੋਂ ਸਿੱਧਾ ਲਿੰਕ Facebook ਤੇ ਸ਼ੇਅਰ ਕਰੂੰਗਾ, ਤੇ ਜ਼ਰੂਰ ਸਪੋਰਟ ਕਰਿਓ। ਤੇ ਆਫਰ ਦੱਸ ਦਿਓ ਤੁਹਾਨੂੰ ਕੀ ਕੀ ਰੇਟ ਲੱਗਣਗੇ, ਕੀ ਕੀ ਸਿਸਟਮ ਆ, ਤੇ ਬਾਕੀ ਇਹਨਾਂ ਨੂੰ ਸੈਟਿੰਗ ਕਰ ਲੈਣ ਦੇ। ਸਤਿ ਸ਼੍ਰੀ ਅਕਾਲ ਜੀ, ਦੁਕਾਨ ਤੇ ਫੇਰ ਆ ਗਏ ਸੰਦੀਪ ਦੀ ਤੇ ਤੇ ਵੀਡੀਓ ਚਾਲੂ ਆ। ਪਹਿਲਾਂ ਵਾਲੀ ਵੀਡੀਓ ਆਪਾਂ ਲਾਤੀ ਵਿੱਚ ਇਹਦੇ ਹਨਾ, ਤੇ ਤੁਹਾਨੂੰ ਆਹ ਵੈਰਾਈਟੀ ਦਿਖਾਉਣੇ ਆ ਨਾਲ ਦੀ ਨਾਲ ਹੀ ਰੇਟ ਬਈ। ਤੇ ਹੋਰ ਬਾਈ ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਮਿੱਤਰੋ ਪਹਿਲੀ ਗੱਲ ਕਹਿਣ ਦੀ ਤਾਂ ਲੋੜ ਨਹੀਂ ਪੈਣੀ, ਸਪੋਰਟ ਜ਼ਰੂਰ ਕਰਿਓ। ਨਵਾਂ ਕੰਮ ਨਵਾਂ ਹੀ ਲਾ ਲਓ, ਚੱਲ ਹੁਣ ਦੁਕਾਨ ਇਹਨਾਂ ਨੇ ਬਦਲੀ ਆ, ਤੇ ਪਹਿਲਾਂ ਧੋਬੀ ਵਾਲੀ ਗਲੀ 'ਚ ਸੀਗਾ। ਤੇ ਦੱਸਿਓ ਬਈ ਇਹਨਾਂ ਦਾ ਕੀ ਰੇਟ ਆ, ਕੀ ਹਿਸਾਬ ਆ, ਕੀ ਸਿਸਟਮ ਆ?
ਵੀਰ ਜੀ, ਆਪਣੇ ਕੋਲੇ ਵਿੰਟਰ ਆ ਚੁੱਕਿਆ। ਪਹਿਲਾਂ ਇਹ ਤੇ ਪੰਜਾਹ ਪਰਸੈਂਟ ਡਿਸਕਾਊਂਟ ਸੀ, ਰਿਪੀਟ ਕਰ ਰਹੇ ਹਾਂ, ਮਾਲ ਪਹਿਲਾਂ ਵਾਲਾ ਲੱਗ ਚੁੱਕਿਆ ਹੈਗਾ, ਠੀਕ ਹੈ ਜੀ। ਹੁਣ ਆਪਾਂ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ। ਗੋਲਡਨ ਦੇ ਵਿੱਚ ਸਟੀਲ ਬਟਨ ਹੈ, ਠੀਕ ਹੈ, ਬਹੁਤ ਹੀ ਵਧੀਆ ਡਬਲ ਪਾਕਟ ਹੈ ਜੀ, ਠੀਕ ਹੈ।
ਕਲਰ ਸਾਰੇ ਆ।
ਤੇ ਬਰਬਰੀ ਦੇ ਵਿੱਚ ਮਿਲ ਜੂ, ਸਿਰਫ ਇਹ ਅੱਠ ਸੌ ਰੁਪਏ ਦੇ ਵਿੱਚ ਹੈ। ਤੇ ਹੋਰ ਕੋਟੀ ਵਿੰਟਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਆਲ ਅਵੇਲੇਬਲ ਹੈ ਜੀ, ਠੀਕ ਹੈ। ਇਹ ਸਿਰਫ ਆਪਣੇ ਕੋਲ ਸਾਢੇ ਪੰਜ ਸੌ ਰੁਪਏ ਦੀ ਮਿਲੂਗੀ, ਠੀਕ ਹੈ ਜੀ। ਤੇ ਤੁਸੀਂ ਇਹ ਨਾਈਕੀ ਦੇ ਬ੍ਰਾਂਡ ਚੈੱਕ ਕਰ ਸਕਦੇ ਹੋ ਜੀ।
ਤੇ ਹੋਰ ਆਪਣੇ ਕੋਲੇ ਲੋਅਰਸ,
ਸ਼ਰਟਾਂ ਦਿਖਾ ਦੇ ਪਹਿਲਾਂ ਹਨਾ।
ਹਾਂਜੀ, ਸ਼ਰਟਾਂ ਵੀ ਹੈਗੀਆਂ ਆਪਣੇ ਕੋਲੇ। ਸ਼ਰਟਾਂ ਦਾ ਬਹੁਤ ਵਧੀਆ ਆਪਣੇ ਕੋਲੇ ਹਰ ਡਿਜ਼ਾਈਨ ਮਿਲ ਜੂ ਆਪਣੇ ਕੋਲੇ, ਹਰੇਕ ਕੁਆਲਿਟੀ ਹੈ, ਲਾਈਨਿੰਗ ਦੇ ਵਿੱਚ ਮਿਲ ਜੂਗੀ, ਠੀਕ ਹੈ, ਚੈੱਕ ਦੇ ਵਿੱਚ ਮਿਲ ਜੂਗੀ।
ਆਹ ਲਕੈਸਟਾ ਆ, ਪੋਲੋ ਪਾਲੋ ਦੇ ਸਾਰਿਆਂ ਦੇ ਟੈਗ ਲੱਗੇ ਹੋਏ ਆ ਹਨਾ, ਬਾਕੀ ਜਿਹੜੇ ਹਿਸਾਬ ਨਾਲ ਲੱਗੇ ਹੁੰਦੇ ਆ।
ਹਾਂਜੀ, ਆਲ ਆਲ ਬ੍ਰਾਂਡ ਮਿਲੂਗਾ ਜੀ ਆਪਣੇ ਕੋਲ ਜੀ। ਬਾਕੀ ਆਪਣੇ ਕੋਲ ਲੋਅਰਾਂ ਹੈਗੀਆਂ ਵੀਰ ਜੀ।
ਬਾਕੀ ਯਾਰ ਆਹ ਲੋਅਰ ਮੈਨੂੰ ਠੀਕ ਲੱਗੀ, ਜਿਵੇਂ ਕੋਈ ਵੀ ਬੰਦਾ ਕੰਮ ਵਾਲਾ ਵੀ ਤੇ ਦੂਜਾ ਵੀ ਪਾ ਸਕਦਾ ਇਹਦੇ ਵਿੱਚ ਯਾਰ, ਉਹ ਉਹਨੇ ਜੀ ਲੱਗੀ ਹੋਈ ਆ। ਜਿਵੇਂ ਆਪਾਂ ਲੋਅਰ ਲੈ ਕੇ ਆਉਂਦੇ ਹੁਣ, ਜਿਵੇਂ ਉਹ ਘੱਟੋ ਘੱਟ ਵੀ ਐ ਲਾ ਲਾ ਹਿਸਾਬ ਬਾਰਾਂ ਸੌ ਤੋਂ ਘੱਟ ਵੀ ਲੋਅਰ ਕੋਈ ਨਹੀਂ ਦਿੰਦਾ।
ਹਰ
ਮੈਂ ਆਪ ਹੀ ਲੈ ਕੇ ਆਇਆ, ਮੈਂ ਆਪ ਲੈ ਕੇ ਆਇਆ, ਬਾਰਾਂ ਸੌ ਦੀ ਲੋਅਰ ਦਿੰਦੇ ਆ।
ਬਾਈ ਜੀ,
ਤੇ ਆਹ ਤਾਂ ਯਾਰ ਤੁਹਾਡੇ ਕੋਲ ਜਮੀ, ਇਹਦਾ ਕੀ ਰੇਟ ਆ ਬਾਈ?
ਹਾਂਜੀ ਹਾਂਜੀ ਬਿਲਕੁਲ। ਇਹ ਬਾਈ ਸਿਰਫ ਜਿਹੜਾ ਆਪਣੀ ਵੀਡੀਓ ਲਾਈਕ ਕਰਕੇ ਉਹ ਸਬਸਕ੍ਰਾਈਬ ਕਰਕੇ ਆਊਗਾ ਜੀ, ਉਹਨੂੰ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਲੋਅਰ ਦੇਵਾਂਗੇ ਜੀ ਆਪਾਂ, ਠੀਕ ਹੈ।
ਆ ਲੈ ਬਾਈ, ਐਦੂ ਉੱਤੇ ਤਾਂ ਹੁਣ ਕੀ ਹੈ ਬਾਈ।
ਠੰਡ ਦੇ ਵਿੱਚ ਬੰਦਾ ਇਕੱਲੀ ਲੋਅਰ ਪਾਈ ਫਿਰੇ ਜੀ, ਇਨਰ ਪਾਉਣ ਦੀ ਕੋਈ ਲੋਈ ਲੈਣ ਦੀ ਕੋਈ ਲੋੜ ਨਹੀਂ, ਬੰਦੇ ਨੂੰ ਠੰਡ ਨਹੀਂ ਲੱਗੂਗੀ।
ਇਹ ਇੱਕ ਗੱਲ ਹੋਰ ਵੀ, ਇਹ ਦੂਜਾ ਤਿਲਕਣਾ ਆ ਮੈਨੂੰ ਲੱਗਦਾ ਤੇ ਬਾਈ ਬੁਰ ਵੀ ਨਹੀਂ ਹੋਣਾ ਚਾਹੀਦੀ ਹਨਾ।
ਨਹੀਂ ਨਹੀਂ ਜੀ, ਗਾਰੰਟੀ ਹੈ ਆਪਣੀ, ਚੇਂਜ ਕਰਕੇ ਦੇ ਦਾਂਗੇ ਜੀ। ਹੋਰ ਦੱਸੋ,
ਸਾਢੇ ਤਿੰਨ ਸੌ ਚ ਚੇਂਜ ਕਰਕੇ ਦੇਣਗੇ ਬਾਈ, ਹੋਰ ਕੀ ਚਾਹੀਦਾ।
ਹੋਰ ਦੱਸੋ ਜੀ।
ਅੱਜ ਕੱਲ੍ਹ ਬਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੁਕਾਨਾਂ ਤੇ ਜਾਂਦੇ ਆ ਨਾ, ਕਿਤੇ ਮਰਜ਼ੀ ਜਾਂਦੇ ਆ ਬਾਈ, ਅਗਲਿਆਂ ਦਾ ਬਾਹਲਾ ਰੇਟ ਹੋ ਰਿਹਾ ਦੁਕਾਨਾਂ, ਪਤਾ ਨਹੀਂ ਕੱਪੜੇ ਦੀ ਰੇਟ ਐ ਹੋ ਰਿਹਾ ਕਿ ਕਿਵੇਂ ਹੋ ਰਿਹਾ, ਆਪਾਂ ਕਿਸੇ ਨੂੰ ਕਹਿੰਦੇ ਨਹੀਂ।
ਆ ਕੋਈ ਵੀ
ਵੈਸੇ ਮੈਂ ਗੱਲ ਕਰਦਾ ਵੀ ਮੈਂ ਆਪ ਵੀ ਜਾਂਦਾ ਨਾ, ਅਗਲਾ ਦੁੱਗਣਾ ਤਿੱਗਣੇ ਤਿੱਗਣੇ ਰੁਪਈਏ ਮੰਗਦਾ, ਸਾਢੇ ਤਿੰਨ ਸੌ ਰੁਪਈਏ 'ਚ ਗਾਰੰਟੀ ਦੇਈ ਜਾਂਦੇ ਆ, ਹੋਰ ਕੀ ਚਾਹੀਦਾ ਬਾਈ।
ਇੱਕ ਵੀਰ ਜੀ ਲੋਅਰ ਆਪਣੇ ਕੋਲੇ ਆ ਜਿਹੜੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਦਾ ਵਿਸ਼ਾ ਬਣਿਆ ਹੋਇਆ, ਚਿੱਪ ਦੇ ਵਿੱਚ ਹੈ ਜੀ, ਠੀਕ ਹੈ, ਫੁੱਲ ਬੋਟਮ ਹੈਗਾ, ਚੌਵੀ ਇੰਚੀ, ਠੀਕ ਹੈ, ਗਰਮ ਲੋਅਰ ਹੈਗੀਆਂ।
ਬਾਕੀ ਹੋਰ ਦਿਖਾ ਦੇ।
ਇਹ ਸਿਰਫ ਆਪਾਂ ਸਾਢੇ ਚਾਰ ਸੌ ਹੀ ਦੇ ਰਹੇ ਹਾਂ ਬਾਈ ਜੀ।
ਲੈ ਬਾਈ ਸਾਢੇ ਚਾਰ ਸੌ ਰੁਪਈਏ ਦੀ,
ਹਾਂਜੀ,
ਸਾਢੇ ਤਿੰਨ ਸੌ ਦੀ, ਸਾਢੇ ਚਾਰ ਸੌ ਦੀ। ਹੋਰ ਬਾਈ
ਤੇ ਪੈਂਟਾਂ ਹੈਗੀਆਂ ਆਪਣੇ ਕੋਲੇ ਆਲ ਡਿਜ਼ਾਈਨ, ਜੋ ਤੁਸੀਂ ਡਿਮਾਂਡ ਕਰੋ ਆਪਾਂ ਡਿਜ਼ਾਈਨ ਤੁਹਾਨੂੰ ਸਾਰੇ ਅਵੇਲੇਬਲ ਕਰਵਾ ਕੇ ਦੇਵਾਂਗੇ ਜੀ।
ਆ ਲੈ ਬਈ, ਆਹ ਕਹਿੰਦੇ ਸੀਗੇ ਨਾ ਕਲਰਾਂ ਜਿਹੀ ਵਾਲੀਆਂ ਨਵੀਆਂ ਚੱਲੀਆਂ ਗਈਆਂ, ਕਹਿੰਦੇ ਆਹ ਇੱਕ ਆਹ ਪਈ, ਇੱਕ ਆਹ ਘੜੀ ਫੜੀਆਂ ਪਈਆਂ, ਠੀਕ ਹੈ।
ਕਟੀ ਫੜੀ ਦੇ ਵਿੱਚ
ਤੇ ਇਹਨਾਂ ਦੇ ਬਈ ਰੇਟ ਰੂਟ ਜੇ ਦੱਸਣਾ ਚਾਹੁੰਦੇ ਹੋ ਦੱਸ ਸਕਦੇ ਹੋ।
ਇਹ ਬਾਈ ਜੀ ਆਪਣੇ ਕੋਲੇ ਅੱਠ ਸੌ ਰੁਪਏ ਦੀ ਹੈ ਸਿਰਫ, ਠੀਕ ਹੈ।
ਦੇਖ ਲੈ ਬਈ ਅੱਠ ਸੌ ਰੁਪਈਏ ਦੀ।
ਇਹੀ ਪੈਂਟ ਤੁਹਾਨੂੰ ਅਠਾਰਾਂ ਅਠਾਰਾਂ ਸੌ ਰੁਪਏ ਦੀ ਮਿਲੂਗੀ, ਠੀਕ ਹੈ। ਬਟ ਆਪਾਂ ਕੀ ਆ, ਆਪਾਂ ਸਾਰਾ ਜੋ ਪਿਆਰ ਦਾ ਕਰਕੇ।
ਇਹ ਤੁਹਾਨੂੰ ਕਹਿਣ ਦਾ ਭਾਵ ਪਤਾ ਕੀ ਆ, ਮੈਂ ਦੱਸਦਾ ਵੀ ਜਿਵੇਂ ਹੁਣ ਇਹ ਅੱਠ ਸੌ ਰੁਪਈਏ ਦੀ ਆ ਬਾਈ, ਇਹ ਤੁਸੀਂ ਦੁਕਾਨ ਤੇ ਜਾਓਗੇ ਅਗਲਾ ਪੰਦਰਾਂ ਸੌ ਮੰਗੂ ਮੰਗੂ ਅਗਲਾ ਕਹਦੂ ਬਈ ਹਜ਼ਾਰ ਲੈ ਲਾ ਨਾ। ਜਿੱਦਣ ਦੀ ਗੱਲ ਮੈਂ ਤਾਂ ਕਹਿਣਾ ਵੀ ਮੈਨੂੰ ਤਾਂ ਇੱਥੋਂ ਖੇਹ ਚੱਲਦੀ ਹੁੰਦੀ ਹੈ, ਜਦੋਂ ਆਪਾਂ ਕਿਸੇ ਦੀ ਦੁਕਾਨ ਤੇ ਜਾਂਦੇ ਆ ਨਾ, ਜਿਵੇਂ ਅਗਲੇ ਨੂੰ ਅਗਲੇ ਨੇ ਯਾਰ ਵੱਧ ਕੇ ਮੰਗ ਲਿਆ, ਅਗਲੇ ਨੂੰ ਪਤਾ ਵੀ ਤੜਾਉਣਗੇ, ਹੁੰਦਾ ਨਾ ਵੀ ਤੜਾਉਣਗੇ।
ਹਾਂਜੀ ਹਾਂਜੀ, ਇਹੀ ਹੁੰਦਾ ਜੀ।
ਮੈਨੂੰ ਅੱਧਾ ਤਾਂ ਮੈਂ ਕੱਪੜੇ ਲੈਣਾ ਇਹ ਨਹੀਂ ਜਾਂਦਾ ਵੀ ਯਾਰ ਕਿੱਧਰੋਂ ਉਹ ਕਰਾਂਗੇ ਜਾਂ ਕਿਤੋਂ ਊਂ ਇਹੋ ਜਿਹੇ ਲੈ ਲਾ ਵੀ ਯਾਰ ਫਿਕਸ ਰੇਟ ਹੋਵੇ ਵਧੀਆ ਰਹਿੰਦਾ।
ਹਾਂ ਹਾਂ,
ਆਹ ਹੁਣ ਬਈ ਅੱਠ ਸੌ ਰੁਪਈਏ ਦੀ ਆ, ਠੀਕ ਹੈ, ਜੇ ਇਹਦਾ ਬਾਰਾਂ ਸੌ ਮੰਗ ਲਿਆ ਅਗਲਾ ਹਜ਼ਾਰ ਦੇ ਕੇ ਜਾਊਗਾ। ਤੇ ਤੁਹਾਨੂੰ ਸਿੱਧਾ ਕਹਿੰਦੇ ਭਰਾਵਾ ਬਾਰਾਂ ਸੌ ਦੀ ਚੁੱਪ ਕਰਕੇ ਆਓ ਤੇ ਲੈ ਕੇ ਵਗ ਜਾਓ ਨਾ, ਨਾਲੇ ਭਾਈਚਾਰਾ ਨਾਲ ਚਾਹ ਪੀ ਕੇ ਜਾਓ ਬਹਿ ਕੇ।
ਦੇ ਕੇ ਜਾਂਦੇ ਜੀ। ਹਾਂਜੀ,
ਹੋਰ ਦੱਸੋ ਬਈ ਕੀ ਕੁਛ ਆ?
ਬਾਕੀ ਸ਼ਰਟਾਂ ਤੁਹਾਨੂੰ ਦੱਸਦੇ ਹਾਂ, ਬਰੀਕ ਚੈੱਕ ਦੇ ਵਿੱਚ ਮਿਲ ਜੂ ਜੀ।
ਆਹ ਸ਼ਰਟਾਂ ਪਈਆਂ ਹਨਾ, ਬਾਕੀ ਇਹ ਹਾਂ ਇਹ ਠੰਡ ਵਾਲਾ ਸਿਸਟਮ ਆ, ਬਾਕੀ ਗਰਮੀ ਵਾਲਾ ਵੀ ਥੱਲੇ ਪਿਆ।
ਹਾਂਜੀ, ਤੇ ਬਾਕੀ ਸਾਰੇ ਕਲਰ ਪਏ ਆ, ਡਿਜ਼ਾਈਨ ਪਏ ਆ ਜੀ। ਹਾਂਜੀ,
ਟੀ ਸ਼ਰਟਾਂ ਤੋਂ ਲੈ ਕੇ ਆ ਹੁੱਡੀਆਂ ਪਈਆਂ ਬਾਕੀ।
ਹੁੱਡੀਆਂ ਮਿਲ ਜਾਣਗੀਆਂ ਜੀ ਆਪਣੇ ਕੋਲੇ, ਪੋਲੋ ਦੀਆਂ ਜੀ, ਓਰੀਜਨਲ ਬ੍ਰਾਂਡ ਆ ਜੀ। ਆ ਤੁਹਾਨੂੰ ਦਿਖਾ ਦਨੇ ਜੀ।
ਆ ਪਿਆ ਪੋਲੋ, ਇਹਦਾ ਕੀ ਰੇਟ ਆ ਬਾਈ?
ਹਾਂਜੀ, ਇਹ ਬਾਈ ਜੀ ਸਿਰਫ ਸਾਢੇ ਸੱਤ ਸੌ ਰੁਪਏ ਦੀ।
ਲੈ ਬਾਈ ਸਾਢੇ ਸੱਤ ਸੌ ਰੁਪਏ ਦੀ।
ਇਹੀ ਬਾਰਾਂ ਸੌ ਰੁਪਏ ਦੀ ਆ। ਤੁਸੀਂ ਇੱਕ ਵਾਰ ਮਾਰਕੀਟ ਤੁਸੀਂ ਤੁਰੀ ਫਿਰਦੇ ਹੋ, ਇੱਕ ਵਾਰ ਦੇਖ ਲਿਓ।
ਬਾਕੀ ਆਇਓ ਤੇ ਕੱਪੜੇ ਲੈ ਕੇ ਜਾਇਓ। ਬਾਕੀ ਤੁਹਾਨੂੰ ਮੈਂ ਕਹਿਣਾ ਹੁੰਦਾ ਨਾ ਵੀ ਗਿਫਟ ਗਿਫਟ ਗੁਫਟ ਤਾਂ ਮੈਂ ਆਪੇ ਕਰਾ ਦੂੰ ਇਹਨਾਂ ਨੂੰ ਕਹਿ ਕੇ ਵੀ ਜੇ ਕੋਈ ਆਇਆ ਯਾਰ, ਤੇ ਜਿਹੜਾ ਵੀ ਹੋਇਆ ਹਨਾ, ਜਿੰਨਾ ਮਤਲਬ ਕੋਈ ਤੁਹਾਡੇ ਕੋਲ ਸੈਂਟ ਆ ਜਾਂ ਕੋਈ ਚੀਜ਼ ਆ, ਵੀ ਬੰਦੇ ਨੂੰ ਯਾਰ ਮਾੜਾ ਜਿਹਾ ਖੁਸ਼ ਹੋ ਕੇ ਭੇਜਿਓ, ਕਿਉਂਕਿ ਲਾਇਕ ਸ਼ੇਅਰ ਆਪਾਂ ਬਈ ਕੋਈ ਪੈਸਿਆਂ ਨਾਲ ਨਹੀਂ ਵਰਤਣਾ, ਆਪਾਂ ਭਰਾਵਾਂ ਨਾਲ ਵਰਤਣਾ, ਸਿੱਧੀ ਜੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਜੀ। ਹਾਂਜੀ ਹਾਂਜੀ, ਬਾਕੀ ਵੀਰ ਜੀ, ਦਲਵੀਰ ਜੀ, ਗੱਲ ਇੰਨੀ ਹੈ ਵੀ ਆਪਾਂ ਰੇਟ ਹੀ ਇੰਨੇ ਦੇਤੇ, ਬੰਦਾ ਆਪ ਹੀ ਖੁਸ਼ ਹੋ ਜੂ ਅੱਗੇ। ਬਸ ਜੀ ਆਪਾਂ ਫੁੱਲ ਸਪੋਰਟ ਕਰਾਂਗੇ, ਬਸ ਤੁਹਾਡੇ ਭਰਾਵਾਂ ਦੀ ਸਾਨੂੰ ਸਪੋਰਟ ਦੀ ਲੋੜ ਹੈ ਜੀ, ਠੀਕ ਹੈ।
ਹਾਂ
ਤੇ ਬਾਕੀ ਇੱਕ ਲੋਰ ਹੋਰ ਆਪਣੇ ਕੋਲੇ ਐਚ ਡੀ ਕੱਪੜਾ, ਜਿਵੇਂ ਧੁੰਦਾਂ ਵਗੈਰਾ ਪੈ ਰਹੀਆਂ ਜੀ, ਠੀਕ ਹੈ, ਵਾਟਰਪ੍ਰੂਫ ਕੱਪੜਾ ਜੀ, ਇਹਨੂੰ ਮੋਟਰਸਾਈਕਲ ਵਗੈਰਾ ਤੇ ਜਿਹੜੇ ਜਾਂਦੇ ਆਉਂਦੇ ਸੁਬਾਹ ਕੰਮਕਾਜ ਵਾਲੇ ਤਾਂ ਇਹਨੂੰ ਪਹਿਨ ਸਕਦੇ ਆ ਜੀ, ਠੀਕ ਹੈ। ਤੇ ਬਾਕੀ ਵਿੰਟਰ ਵਗੈਰਾ ਉਹਦੇ ਵਿੱਚ ਸਵੈਗ ਸ਼ਰਟਾਂ ਮਿਲ ਜਾਣਗੀਆਂ ਜੀ ਆਪਣੇ ਕੋਲੇ ਥ੍ਰੀ ਫੋਰ ਐਕਸਲ ਦੇ ਵਿੱਚ, ਇਹ ਸਿਰਫ ਸਾਢੇ ਚਾਰ ਸੌ ਰੁਪਏ ਦੀ ਹੈ ਜੀ।
ਬਾਕੀ ਬਈ ਜ਼ਰੂਰ ਆਇਓ ਯਾਰ ਹਨਾ। ਸੰਦੀਪ ਤੁਸੀਂ ਜਾਣਦੇ ਹੋ ਪਿਛਲੀ ਵੀਡੀਓ 'ਚ, ਤੇ ਇੱਧਰੋਂ ਮੁਕੇਸ਼, ਇੱਧਰੋਂ ਤੁਹਾਡਾ ਭਰਾ ਦਲਵੀਰ। ਧੰਨਵਾਦ ਬਈ ਸਾਰਿਆਂ ਦਾ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ।